ਇਹ ਜਿੱਦਾਂ ਜੈਪਾਲ ਬਾਈ ਕਹਿ ਰਿਹਾ ਸੀਗਾ ਵੀ ਗੋਆ ਵੱਲੋਂ ਇਨਫਲੂਐਂਸ ਹੋਇਆ ਇਹਨਾਂ ਦਾ।
ਦੇਖੋ, ਪਹਿਲਾਂ ਤਾਂ ਅੰਗਰੇਜ਼ਾਂ ਵਾਲੇ ਆਏ, ਉਹ ਗੋਆ ਗਾ ਵੀ ਸੀ, ਪਰ ਇੱਥੇ ਪੰਜਾਬ 'ਚ ਤੇ ਉਦੋਂ ਆਈ ਜਦੋਂ ਨਾ ਆਹ ਮਗਰਲੇ ਟਾਈਮਾਂ 'ਚ ਰਾਜੇ ਦੇ ਰਣਜੀਤ ਸਿੰਘ ਦੇ ਲਾ ਲਾ, ਹੋਰ ਲਾ ਲਾ, ਇਹ ਬਾਹਮਣ ਬਾਹ ਵੜ ਗਿਆ ਸੀਗਾ ਤੇ ਆ ਰਾਜੇ ਰੂਜੇ ਵੀ ਭੈਣ ਉਹਨਾਂ ਦੇ ਚੱਕਰਾਂ 'ਚ ਵੜ ਗਏ ਤੇ ਇਹ ਸਿੱਖੀ ਦੇ ਨਾਂ 'ਤੇ ਜਿਹੜਾ ਪ੍ਰਚਾਰ ਹੋਣ ਡਿਆ ਸੀ, ਵਿੱਚੇ ਭੈਣ ਦੇਵੀਆਂ ਪੂਜੀ ਜਾਂਦੇ, ਵਿੱਚੇ ਵਾਲੇ ਹਵਨ ਕਰੀ ਜਾਂਦੇ, ਵਿੱਚੇ ਮੂਰਤੀਆਂ ਲਾਉਣੀਆਂ। ਉਹ ਫਿਰ ਜਦੋਂ ਲੋਕ ਜਿਹੜੇ ਸੀ ਸਿੱਖੀ 'ਚ ਸਿੱਖੀ ਕਰਕੇ ਆਏ ਸੀਗੇ ਹੋਰ ਆ, ਤੇ ਉਹ ਕਨਫਿਊਜ਼ ਹੋ ਗਏ, ਉਹਨਾਂ ਨੂੰ ਐ ਵੀ ਕਿਤੇ ਇਹੀ ਸਿੱਖੀ ਆ। ਜਦੋਂ ਇਹਦਾ ਰਣਜੀਤ ਸਿੰਘ ਦਾ ਤਖਤਾ ਪਲਟ ਹੋਇਆ ਵਾ, ਤਖਤਾ ਨਹੀਂ ਮਤਲਬ ਟੇਕ ਓਵਰ ਕੀਤਾ ਬ੍ਰਿਟਿਸ਼ ਨੇ, ਸੌਰੀ, ਉਦੋਂ ਜਦੋਂ ਕਲੋਨੀ ਦੇ ਅੰਡਰ ਆਇਆ ਤੇ ਬਹੁਤ ਸਾਰੇ ਲੋਕ ਜਿਹੜੇ ਸੀਗੇ ਜਿਨ੍ਹਾਂ ਕੋਲ ਗੁਰਦੁਆਰੇ ਜਾਂ ਸਿੱਖੀ ਦਾ ਵਾਗਡੋਰ ਸੀਗੀ, ਉਹ ਤੇ ਕਰੀਬ ਕਰੀਬ ਸਾਰੇ ਬਾਹਮਣ ਜਿਹੇ ਬਣ ਬੈਠੇ ਸੀਗੇ। ਉਦੋਂ ਫਿਰ ਬੜਾ ਉਹ ਇੱਕ ਤੇ ਹੋਇਆ ਨਾ ਗਰੀਬ ਬੰਦੇ ਪੈਸੇ ਦੇ ਕੇ ਕਰ ਲਏ, ਉਦੋਂ ਜਿਹੜੀਆਂ ਪੜ੍ਹੀਆਂ ਲਿਖੀਆਂ ਕਹਿੰਦੀਆਂ ਕਹਾਉਂਦੀਆਂ ਫੈਮਲੀਆਂ ਸੀਗੀਆਂ, ਉਹ ਕੁਛ ਤੇ ਮੁਸਲਮਾਨ ਹੋ ਗਈਆਂ, ਕੁਛ ਕ੍ਰਿਸਚਨ ਬਣੀਆਂ ਤੇ ਗ- ਫਿਰ ਉਹ ਤੋਂ ਬਾਅਦ ਆ ਗਰੀਬ, ਫਿਰ ਇਹਨਾਂ ਨੇ ਕਾਲਜ ਕੂਲਜ ਖੋਲ੍ਹੇ ਗੋਰਿਆਂ ਨੇ, ਬੇਰਿੰਗ ਬਟਾਲੇ, ਧਾਰੀਵਾਲ ਮਿੱਲ ਖੋਲ੍ਹੀ, ਇੱਧਰ ਹੋਰ ਅੰਮ੍ਰਿਤਸਰ ਹੋਰ, ਉਹ ਫਲਾਣੇ ਉੱਧਰ ਗੁਰਦਾਸਪੁਰ ਜ਼ਿਲ੍ਹੇ 'ਚ। ਉੱਥੋਂ ਇਹ ਉਹ ਜਿਹੜੀ ਨਾ ਉੱਥੋਂ ਮਿਸ਼ਨਰੀ ਦਾ ਕੰਮ ਕਰਦੇ ਸੀ ਤੇ ਉਹ ਜਿਹੜੇ ਆ ਜਿਵੇਂ ਤੁਸੀਂ ਪਤਾ ਕਰਿਓ ਧਾਲੀ ਧਾਰੀਵਾਲ ਸ਼ਹਿਰ ਆ, ਕਸਬਾ ਵਾ, ਉੱਥੇ ਮਿੱਲ ਸੀ ਪੁਰਾਣੀ, ਬਟਾਲਾ, ਉੱਥੇ ਕਾਲਜ ਕੂਲਜ, ਉੱਥੇ ਬੜੇ ਲੋਕ ਫੋਰਟੀ ਸੈਵਨ ਤੋਂ ਪਹਿਲਾਂ ਕ੍ਰਿਸਚਨ ਹੋ ਗਏ। ਗਰੀਬ ਇੱਕ ਤੇ ਚੰਗੀਆਂ ਫੈਮਲੀਆਂ ਹੋ ਗਈਆਂ ਕੁਛ ਤੇ ਇੱਕ ਗਰੀਬ ਹੋ ਗਏ ਉਦੋਂ, ਮਿਡਲ ਕਲਾਸ ਨਹੀਂ ਹੋਈ। ਉਹ ਮੋਸਟਲੀ ਆ ਜਿਹੜਾ ਸਿੱਖੀ ਦੇ ਨਾਂ 'ਤੇ ਆ ਦੇਵੀ ਦੇਵਤੇ ਆ ਗਏ, ਜਦੋਂ ਆ ਬਨਾਰਸੀ ਠੱਗ ਤੇ ਆ ਦੇਵੀ ਪੂਜਕ, ਉਦੋਂ ਲੋਕੀ ਚਾਟ ਹੋ ਗਏ। ਉਹਨਾਂ ਨੂੰ ਕਿਹਾ ਵੀ ਯਾਰ ਜੇ ਇਹੀ ਇਹੀ ਜਿਹੀਆਂ ਚੀਜ਼ਾਂ ਹੀ ਪੂਜਣੀਆਂ ਤੇ ਮੈਂ ਆਪਾਂ ਗੌਰਮੈਂਟ ਗੋਰਿਆਂ ਦੀ, ਆਪਾਂ ਜੀਸਸ ਹੀ ਪੂਜ ਲੈਂਦੇ ਹਾਂ। ਜੇ ਸ਼ਿਵ ਜੀ ਤੋਂ ਹੀ ਡਰੀ ਜਾਣਾ ਜਾਂ ਮਾਤਾ ਤੋਂ ਹੀ ਡਰੀ ਜਾਣਾ, ਮਾਤਾ ਹੀ ਪੂਜੀ ਜਾਣੀ ਆ। ਉਦੋਂ ਇਹ ਕੰਮ ਸ਼ੁਰੂ ਹੋਇਆ, ਫਿਰ ਠੱਲ ਪੈ ਗਈ ਅ- ਅਕਾਲੀ ਮੂਵਮੈਂਟ ਵੇਲੇ। ਫਿਰ ਬਹੁਤ ਸਾਰੇ ਲੋਕ ਜਿਹੜੇ ਆ ਜਦੋਂ ਸਿੱਖੀ ਉਹਨਾਂ ਨੇ ਫਿਕਸ ਕੀਤੀ ਵਾਪਸ ਤੇ ਵਾਪਸ ਮੁੜ ਆਏ, ਨਹੀਂ ਤੇ ਬਹੁਤ ਜ਼ਿਆਦਾ ਲੋਕ ਕ੍ਰਿਸਚਨ ਹੋਣ ਡੇ ਸੀ, ਚੰਗੇ ਭਲੇ ਪੜ੍ਹੇ ਲਿਖੇ ਆ, ਇਹਨਾਂ ਦੀ ਵਜ੍ਹਾ ਕਰਕੇ ਆ ਸੰਪਰਦਾਇ ਜੋ ਵੀ ਆ ਤੁਹਾਡੇ ਨਿਰਮਲੇ ਉਦਾਸੀ ਤੇ ਆ ਦਲਪੰਥੀ ਆ ਜਿਹੜੇ ਦੇਵੀ ਪੂਜਕ ਆ। ਹੁਣ ਜਿਹੜਾ ਕੰਮ ਆ ਹੁਣ ਤੇ ਆਪਾਂ ਨੂੰ ਪਤਾ ਹੀ ਆ, ਹੁਣ ਜਿਹੜੀ ਇੰਡੀਅਨ ਸਟੇਟ ਆ ਬਾਕੀ ਸਟੇਟਾਂ 'ਚ ਤੇ ਇਹ ਡ- ਉਹਨਾਂ ਨੂੰ ਡੱਕਦੀ ਆ, ਪਰ ਪੰਜਾਬ 'ਚ ਉਹ ਕਹਿਣ ਡੇ ਆ ਵੀ ਸਿੱਖਾਂ ਨੂੰ ਅਸੀਂ ਡੀਲ ਕਰਨ ਲਈ ਇੱਥੇ ਹੈਲਪ ਪ੍ਰਮੋਟ ਕਰ ਰਹੀ ਆ ਗਵਰਨਮੈਂਟ ਕ੍ਰਿਸਚੀਅਨਿਟੀ ਨੂੰ, ਸਟੇਟ ਤੇ ਸੈਂਟਰ ਦੇ ਸੈਂਟਰ ਜਿਹੜਾ ਇੰਡੀਆ ਦਾ ਉਹ ਪ੍ਰਮੋਟ ਕਰਦਾ ਪਿਆ ਇਸ ਟਾਈਮ।
ਸਹੀ ਹੈ।
ਉੱਤੋਂ ਉੱਤੋਂ ਆ ਮਾੜੇ ਮੋਟੇ ਲੋਕਲ ਲੈਵਲ ਤੇ ਕਾਰਕੁਨ ਚ ਭਾ ਇਹਨਾਂ ਦੇ ਰੌਲਾ ਪਾਈ ਜਾਂਦੇ ਆ ਬੀਜੇਪੀ ਦੇ, ਪਰ ਅ- ਇਹ ਉਹ ਥੱਲੇ ਵਾਲੇ ਪਾਉਣ ਡੇ ਆ ਪੰਜਾਬ ਦੇ ਅੰਦਰ ਖਾਤੇ ਸਟੇਟ ਸਪਾਂਸਰ ਆ ਹੁਣ ਜਿਹੜਾ ਕ੍ਰਿਸਚੀਅਨਿਟੀ ਚੱਲਣ ਦੀ।
ਹਮ।
ਉਦੋਂ ਬਹੁਤ ਫੈਮਲੀਆਂ ਗਈਆਂ ਵਾ।
ਠੀਕ ਹੈ, ਠੀਕ ਹੈ।
ਤੁਸੀਂ ਐਂ ਦੇਖੋ ਵੀ ਸਿੱਖੀ ਦਾ ਇਹ ਹਾਲਾਤ ਕਰਤਾ ਆਈ ਇਹਨਾਂ ਨੇ, ਅੱਜ ਇਹਨਾਂ ਨੇ ਦੂਜੇ ਤੀਜੇ ਗ੍ਰੰਥ ਲਿਖੇ ਆ ਵੀ ਲੋਕਾਂ ਨੂੰ ਸਿੱਖੀ ਦੇ ਮੁਕਾਬਲੇ ਭਾਵੇਂ ਆਰਿਆ ਸਮਾਜ ਚੰਗਾ ਲੱਗਣ ਲੱਗ ਪਿਆ ਉਦੋਂ।
ਹੂੰ।
ਲੋਕਾਂ ਨੂੰ ਇਸਲਾਮ ਚੰਗਾ ਲੱਗਣ ਲੱਗ ਪਿਆ, ਕ੍ਰਿਸਚੀਅਨਿਟੀ ਚੰਗੀ ਲੱਗਣ ਲੱਗ ਪਈ।
ਅੱਛਾ। अच्छा, केडी भाई आए हैं। केडी भाई, आप बड़े एक्टिव रहते हो यहाँ पे, ਭੱਜੇ ਹੀ ਗਿਆ ਭੈਣ। ਇਹ ਬੜਾ ਇੱਥੇ ਸਪੇਸਾਂ ਸਪੂਸਾਂ ਲਾਉਂਦਾ ਇਹ ਇੱਥੇ।
ਕਨੈਕਟਿੰਗ ਜਿਹਾ ਲਿਖਿਆ ਹੁੰਦਾ ਉਹਦੇ ਨਾਂ ਤੇ।
ਮੈਂ
I don't know date ਕੀ ਚੱਕਰ ਪਿਆ।
ਨਹੀਂ ਨਹੀਂ, ਉਹ ਥੱਲੇ ਚਲ ਗਿਆ।
ਭੱਜ ਗਿਆ ਭੱਜ ਗਿਆ ਸੂ।
ਛ- ਛੱਡ ਗਿਆ, ਪਤਾ ਨਹੀਂ ਕੀ ਗੱਲ। ਤੇ
ਤੁਸੀਂ ਆਹ ਦੇਖ ਲਓ ਯਾਰ, ਰਣਜੀਤ ਸਿੰਘ ਵੇਲੇ ਉਹ ਮਗਰੋਂ ਇਹਨਾਂ ਦੀਆਂ ਪਹਾੜਾਂ ਦੇ ਚੱਕਰਾਂ 'ਚ ਉਹਨੇ ਮੰਦਿਰ ਬਣਾਉਣੇ ਸ਼ੁਰੂ ਕਰਤੇ। ਜਿਹੜਾ ਉਹ ਤੁਹਾਡਾ ਉਹਦਾ ਮੁੰਡਾ, ਜੋ ਮਰਜ਼ੀ ਕਹੀ ਜਾਂਦੇ ਅੰਗਰੇਜ਼ਾਂ ਨੇ ਬਣਾਇਆ, ਉਹ ਚੌਦਾਂ ਪੰਦਰਾਂ ਸੋਲਾਂ ਸਾਲ ਦਾ ਸੀਗਾ, ਉਹ ਆਪਣੀ ਮਰਜ਼ੀ ਨਾਲ ਬਣਿਆ ਕ੍ਰਿਸਚਨ। ਉਦੋਂ ਇਹ ਮਚ- ਉਹ ਅੱਜ ਦੇ ਵੀਹ ਸਾਲ ਦੇ ਬਰਾਬਰ ਮੰਨਿਆ ਜਾਂਦਾ ਸੀ ਉਦੋਂ ਨਿਆਣਾ ਅਠਾਰਾਂ ਸਾਲ ਦੇ।
ਹੂੰ।
ਹਾਂਜੀ ਹਾਂਜੀ, ਉਹੀ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ ਵੀ ਜਿਹੜੀ ਆ ਗਰੂਮਿੰਗ ਹੋ ਰਹੀ ਇੱਥੇ, ਚੀਕਾਂ ਮਾਰ ਰਹੇ ਆ ਵੀ ਸਾਡੇ ਬੱਚੇ ਗਰੂਮਿੰਗ ਹੋ ਗਈ, ਆਹ ਹੋ ਗਿਆ, ਇਹ ਹੋ ਗਿਆ, ਵੋ ਹੋ ਗਿਆ, ਹੁਣ ਕੀ ਕਰਾਂਗੇ, ਕਿੱਦਾਂ ਹੋਊਗੀ, ਪੰਨੂ ਕਰੇ ਕੁਛ, ਪੰਨੂ ਜਾਵੇ ਬਾਂਹ ਫੜੇ, ਲੱਤਾਂ ਫੜੇ ਉਹਨਾਂ ਦੀਆਂ। ਵੀ ਉਹ ਤਾਂ ਤ- ਤੁਹਾਡੀ ਗਲਤੀ ਆ ਪ੍ਰਚਾਰਕਾਂ ਦੀ ਵੀ ਤੁਸੀਂ ਉਹਨਾਂ ਨੂੰ ਜਿਹੜਾ ਪ੍ਰਚਾਰ ਕਰ ਰਹੇ ਹੋ ਉਹ ਚੱਕਵੀਆਂ ਗੱਲਾਂ ਇੱਧਰ ਉੱਧਰ ਦੀਆਂ, ਤੁਸੀਂ ਉਹਨੂੰ ਸਿੱਧਾ ਦੀ ਇੱਕ ਲੌਜਿਕ ਮੂਹਰੇ ਰੱਖੋ, ਨਿਆਣਿਆਂ ਨੂੰ ਆਪਣਿਆਂ ਨੂੰ ਕਹੋ ਵੀ ਆਹ ਆਹ ਗੱਲ ਆ, ਤੁਸੀਂ ਉਹਨਾਂ ਨੂੰ ਕਹਾਣੀਆਂ ਪਾਈ ਜਾਂਦੇ ਆ ਝੂਠੀਆਂ ਗੱਪਾਂ ਗਪੌੜ, ਉਹਨਾਂ ਨੂੰ ਤਾਂ ਗੱਲ ਨਹੀਂ ਆਉਂਦੀ ਮੂਹਰੇ, ਉੱਥੇ ਫਿਰ ਥੱਤੇ ਹੋ ਜਾਂਦੇ ਆ, ਆਹੀ ਕੁਝ ਹੋਣਾ ਸੀ।
ਹਾਂ। ਹਾਂ। ਆਹੀ ਹੋਣਾ। ਸੋ ਤੁਸੀਂ ਆਹ ਦੇਖ ਲਓ ਯਾਰ, ਇਹਨਾਂ ਨੇ ਉਹਨੂੰ ਕਿੰਨਾ ਮਸ਼ਹੂਰ ਕੀਤਾ। ਉਹ ਚੱਲ ਹੁਣ ਵਿਚਾਰਾ ਰਿਹਾ ਨਹੀਂ, ਬੇਸਿਕ ਆਫ ਸਿੱਖੀ ਵਾਲਾ ਜਗਰਾਜ ਸਿੰਘ ਹੈ ਨਾ, ਉਹ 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 ਜਿਨ੍ਹਾਂ ਨੂੰ ਗਰੂਮ ਕਰਦੇ ਆ, ਉਹਦੀਆਂ ਵੀਡੀਓ ਦਿਖਾ ਕੇ ਕਹਿੰਦੇ ਵੀ ਆਹ ਤੁਹਾਡਾ ਮੇਨ ਬੰਦਾ ਵਾ, ਇਹ ਆਹ ਗੱਲ ਕਰਨ ਡਿਆ, ਤੇ ਉਹਦਾ ਮਖੌਲ ਬਣਾਉਂਦੇ ਉਹਨਾਂ ਕੋਲ। ਯਾਰ ਦੇਖੋ, ਜੇ ਤੁਸੀਂ ਕਿਸੇ ਨਾਲ ਡਿਬੇਟ ਕੀਤੀ ਆ ਰੋਡ ਦੇ ਉੱਤੇ ਹੈ ਨਾ, ਤੇ ਤੁਸੀਂ ਪਾਤੀ ਵੀ ਅਸੀਂ ਡਿਬੇਟ ਕੀਤੀ, ਤੁਹਾਡੇ ਫੈਨਾਂ ਨੇ ਪਾਤੀ ਚੱਕ ਤੇ ਫੱਟੇ, ਤੇ ਉਧਰ ਜਿਨ੍ਹਾਂ ਨਾਲ ਤੁਸੀਂ ਡਿਬੇਟ ਕੀਤੀ ਉਹਨਾਂ ਨੇ ਵੀ ਵੀਡੀਓ ਆਪਣੇ ਚੈਨਲ ਤੇ ਪਾਤੀ ਵੀ ਅਸੀਂ ਚੱਕ ਤੇ ਫੱਟੇ। ਡਿਬੇਟ ਜਿੱਤੀ ਉਹ ਆਉਂਦੀ ਆ ਵੀ ਦੂਜੀ ਪਾਰਟੀ ਲੱਭੇ ਵੀ ਮੈਂ ਵੀਡੀਓ ਪਾਵਾਂ ਨਾ ਤੇ ਦੂਜੇ ਦੀ ਮੈਂ ਰਿਪੋਰਟ ਕਰਾਂ, ਪੈਣ ਨਾ ਦੇਵਾਂ। ਜੇ ਇਹਨਾਂ ਨਾਲ ਤੁਸੀਂ ਡਿਬੇਟ ਕਰ ਰਹੇ ਹੋ, ਉਹਨਾਂ ਦੇ ਚੈਨਲ ਤੇ ਉਹ ਆਪ ਪਾਉਂਦੇ ਆ ਸੁੱਲੇ ਦਾਅਵੇ ਵਾਲੇ, ਤੇ ਉਹਨਾਂ ਦੇ ਕਹਿਣ ਡੇ ਅਸੀਂ ਚੱਕ ਤੇ ਫੱਟੇ, ਤੇ ਇਹ ਇੱਧਰ ਇਹ ਕਰੀ ਜਾਂਦੇ ਅਸੀਂ ਚੱਕ ਤੇ ਫੱਟੇ, ਤੇ ਉਹ ਉਹ ਕਾਹਦੀ ਡ- ਉਹ ਕੀ ਜਿੱਤਿਆ? ਉਹ ਤੇ ਬੜੀਆਂ ਨੌਨਸੈਂਸਾਂ ਮਾਰੀਆਂ ਉਹਨੇ ਮੁੰਡੇ ਨੇ ਉਦੋਂ, ਤੇ ਆ ਸਾਰਾ ਬਾਹਰ ਦਾ ਯੂਥ ਉਹਨੂੰ ਸੁਣਦਾ ਅਜੇ ਤੱਕ।
ਉਹੀ ਗੱਲ ਆ ਵੀ ਇੱਕ ਤੁਸੀਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ, ਹੁਣ ਦੀ ਗੱਲ ਤੁਸੀਂ ਕਰ ਰਹੇ ਸੀਗੇ ਵੀ ਇੱਕ ਮਾਨਸਿਕਤਾ ਬਣ ਗਈ ਆ ਬੰਦਿਆਂ ਦੀ, ਉਹਨਾਂ ਨੂੰ ਸੱਚ ਵੀ ਪਤਾ ਲੱਗ ਜਾਂਦਾ, ਪਰ ਉਹ ਚੋ- ਉਹ ਉਹ ਮਾਨਸਿਕਤਾ ਇੱਦਾਂ ਦੀ ਆ ਵੀ ਉਹ ਕਹਿੰਦੇ ਨਹੀਂ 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 ਅਸੀਂ ਜਿੱਥੇ ਹੈਗੇ ਉੱਥੇ ਟਿਕੇ ਰਹਿਣਾ। ਮੈਂ ਜਦੋਂ ਨਵਾਂ ਨਵਾਂ ਆਇਆ ਇੱਥੇ ਵੈਸਟ ਦੇ ਵਿੱਚ ਤੇ ਮੈਂ ਹਨਾ ਆ ਕੇ ਮੈਂ ਸਪੋਟੀਫਾਈ ਦਾ ਸੀਗਾ ਸੁਣਦਾ ਤੇ ਗਾਣੇ ਗੁਣੇ ਸੁਣਦੇ ਹੁੰਦੇ, ਮੈਂ ਕਿਹਾ ਚੱਲ ਯਾਰ ਇੱਥੇ ਗੁਰਬਾਣੀ ਲਾ ਲੈਂਦੇ ਹਾਂ। ਉਹ ਕੁਦਰਤੀ ਸ਼ੇਰ ਸਿੰਘ ਦੀਆਂ ਨਾ ਉੱਤੇ ਉਹਨਾਂ ਨੇ ਅ, ਦਸਮ ਗ੍ਰੰਥ ਦੀਆਂ, ਬਚਿੱਤਰ ਨਾਟਕ ਦੀਆਂ ਉਹਨਾਂ ਨੇ ਉਹ ਪੋਸਟ ਕੀਤੀਆਂ ਹੋਈਆਂ ਆ। ਮੈਨੂੰ ਤਾਂ ਪਤਾ ਨਹੀਂ ਸੀਗਾ ਇਹਨਾਂ ਚੀਜ਼ਾਂ ਬਾਰੇ ਵੀ ਉਹ ਇਹ ਸਾਡੇ ਗ੍ਰੰਥ ਆ ਜਾਂ ਨਹੀਂ ਹੈਗੇ ਜਾਂ ਇਹ ਜੁਗਾੜ ਪਤਾ, ਮੈਂ ਸੁਣਨੇ ਸ਼ੁਰੂ ਕਰਤੇ।
ਹਾਂ।
ਉਹ ਸ਼ੁਰੂ ਮੇਰੇ ਖਿਆਲ ਨਾਲ ਉਹਨੇ ਕੀਤੀ ਸੀਗੀ ਵੀ ਮੁੜ ਅਹ, ਮੇਰੇ ਖਿਆਲ ਨਾਲ ਆਪਣੇ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਆ ਤੇ ਉਦੋਂ ਬਾਅਦ ਗੁਰੂ ਅਹ, ਹਰਗੋਬਿੰਦ ਸਿੰਘ ਜੀ, ਅਹ, ਉਹ ਸਿੰਘ ਨਹੀਂ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅਹ, ਜਦੋਂ ਹਥਿਆਰਾਂ ਦਾ ਜੋ ਆਪਣੇ ਅਕਾਲ ਤਖਤ ਦੀ ਉਸਾਰੀ ਹੁੰਦੀ ਹੈ ਸਾਰਾ ਉੱਥੋਂ ਤੇ ਆ ਸ਼ੁਰੂ ਕਰਕੇ ਨਾ ਉਹ ਮੁੜ ਕੇ ਉਹ ਵਿੱਚ ਜੀ ਉਹਨੇ ਕੁਛ ਇੱਦਾਂ ਦੀ ਗੱਲਾਂ ਬਾਤਾਂ ਕੀਤੀਆਂ ਤੇ ਦੇਵੀ ਦੂਵੀ ਲਿਆਂਦੀ, ਕੋਈ ਇੱਦਾਂ ਦੀ ਗੱਲ ਕੀਤੀ ਉਹਨੇ, ਤੇ ਉਹ ਚੀਜ਼ ਨੇ ਮੈਨੂੰ ਨਾ ਨੌਲੇਜ ਨਾ ਹੋਣ ਦੇ ਬਾਵਜੂਦ ਵੀ ਉਹ ਚੀਜ਼ ਨੇ ਮੈਨੂੰ ਇੱਦਾਂ ਹਿੱਟ ਕੀਤਾ ਵੀ ਮੈਂ ਕਿਹਾ ਯਾਰ ਨਹੀਂ, ਆਹ ਗੱਲ ਨਹੀਂ ਸਹੀ ਹੈਗੀ ਕੀਤੀ ਇਹਨੇ। ਤੇ ਉਹ ਚੀਜ਼ ਨੇ ਮੈਨੂੰ ਇੱਕ ਤਰ੍ਹਾਂ ਇੱਦਾਂ ਕਰਤਾ ਵੀ ਮੈਨੂੰ ਇੱਦਾਂ ਆਪਣੇ ਆਪ ਨੂੰ ਲੱਗਣ ਲੱਗ ਪਿਆ ਵੀ ਯਾਰ ਮੈਂ ਡਿਪਰੈਸ਼ਨ 'ਚ ਚਲ ਜਾਣਾ ਜਿੱਦਾਂ ਹਨਾ ਹੋ ਜਾਂਦਾ, ਯਾਰ ਆਹ ਕੀ ਗੱਲ ਕਰਤੀ, ਆਹ ਤਾਂ ਮੈਂ ਕਦੀ ਸੋਚਿਆ ਹੀ ਨਹੀਂ ਸੀਗਾ ਵੀ ਇੱਦਾਂ ਵੀ ਹੋਊਗੀ।
ਹੂੰ। ਹੂੰ, ਹਾਂ। ਹਾਂ।
ਮੈਂ ਜਿਹੜਾ ਡਰਨ ਜਿਹਾ ਲੱਗ ਪਿਆ, ਆਹ ਕੀ ਹੋ ਗਿਆ।
ਹਾਂ।
ਸੋਸ਼ਲ ਮੀਡੀਆ ਇੰਸਟਾਗ੍ਰਾਮ ਤੋਂ ਸਭ ਤੋਂ ਜ਼ਿਆਦਾ ਇਨਫਲੂਐਂਸ ਆ ਉਹਨਾਂ ਬੰਦਿਆਂ ਦਾ, ਤੇ ਮੈਂ ਇੰਸਟਾਗ੍ਰਾਮ ਹੀ ਸਭ ਤੋਂ ਜ਼ਿਆਦਾ ਚਲਾਉਂਦਾ।
ਯਾ ਉਹ ਯੂਥ ਸੁਣਦਾ, ਇਹਨਾਂ ਨੇ ਕੀ ਕੀਤਾ ਸਾਊਂਡ ਕਲਾਊਡ ਆ, ਪੋਡਕਾਸਟਾਂ, ਉਹ ਬ- ਦੁਨੀਆ ਨ- ਨਵੀਂ ਜਨਰੇਸ਼ਨ ਉਹ ਸੁਣਦੀ ਆ, ਉੱਥੇ ਪਾ ਪਾ ਕੇ ਮਸ਼ਹੂਰ ਕੀਤਾ।
ਯਾਰ ਤੇ ਉਹ ਮੈਂ ਤਾਂ ਮੈਂ ਤਾਂ ਹੋ ਗਿਆ, ਮੈਂ ਕਿਹਾ ਲੈ ਵੀ ਆਹ ਤਾਂ ਚੱਕਰ ਹੀ ਬੜਾ ਭੈੜਾ ਆ।
ਹੂੰ।
ਤੇ ਉਹ ਕੁਦਰਤੀ ਸਬੱਬ ਬਣਿਆ ਇੱਥੇ ਟਿਕਟੋਕ ਤੇ ਆ ਗਏ ਕੁਦਰਤੀ ਤੇ ਚੀਜ਼ਾਂ ਕਲੀਅਰ ਹੋਈਆਂ। ਮੈਂ ਤਾਂ ਕਹਿੰਦਾ ਇੱਦਾਂ ਹੋਣੀਆਂ ਚਾਹੀਦੀਆਂ ਹਰੇਕ ਬੰਦੇ ਨੂੰ ਕਲੀਅਰ ਚੀਜ਼ਾਂ।
ਯਾ ਯਾ ਹੁਣ ਉਹ ਥੋੜਾ ਬਹੁਤਾ ਚੇਂਜ ਲਿਆਉਣ ਡਿਆ, ਪਰ ਉਹ ਹੋਰ ਪਾਸੇ ਮਿਕਸਚਰ ਕਰੀ ਜਾਂਦਾ। ਉਹ ਜਿਹੜਾ ਹੁਣ ਨਾਨਕ ਨਾਮ ਵਾਲਾ ਵਾ, ਕੀ ਨਾਂ ਉਹਦਾ, ਉਹ ਵੀ ਬਹੁਤ ਭੂਰਦਾ ਵਾ YouTube channel ਤੇ, ਉਹ ਸਤਪਾਲ ਸਿੰਘ।
ਆਹ ਉਹ ਆਹ ਚੁਪਹਿਰਿਆਂ ਵਾਲਾ ਕੰਮ ਬਹੁਤ ਮੈਨੂੰ ਭੈੜਾ ਲੱਗਾ, ਮੈਨੂੰ ਤਾਂ ਖਿਝ ਆਉਂਦੀ ਆ ਸਾਲੀ ਇੰਨੇ ਤੁਸੀਂ ਭੈ- ਉਹ ਅਨਪੜ੍ਹ ਜਨਤਾ ਸਾਲੀ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਤੁਹਾਡੇ ਮੂਹਰੇ ਕੀ ਬੋਲੀ ਜਾਂਦੇ ਹੋ।
ਹੁਣ ਆ ਚੱਲ ਹਾਂ। ਹਾਂ। ਆਹੋ, ਉਹ ਤੇ ਸਭ ਕੁਝ ਹੀ ਜਸਟੀਫਾਈ ਕਰੀ ਜਾਂਦੇ ਆ ਯਾਰ। ਉਹਨਾਂ ਨੇ ਉਹਨਾਂ ਨੇ ਵੇਖਿਆ ਹੁਣ ਜੇ ਹਨੂਮਾਨ ਨਹੀਂ ਲਿਆ ਸਕਦੇ ਤੇ ਇੱਥੇ ਯਾਰ ਸ਼ਹੀਦ ਸਿੰਘਾਂ ਵਾਲਾ ਕਨਸੈਪਟ ਜਿਹੜਾ ਵਾ ਵੀ ਵਿੱਚ ਆਉਂਦੇ ਆ। ਇੱਕ ਤਾਂ ਆਪਾਂ ਹਿਸਟੋਰੀਕਲ ਕਹਿੰਦੇ ਹਾਂ ਨਾਲ ਲੜੇ ਆ ਨਾ ਜ਼ੁਲਮ, ਉਹ ਤੇ ਸਾਰੇ ਆਪਾਂ ਮੰਨਦੇ ਆ। ਜਿਹੜਾ ਕਿ ਇਹ ਚ ਆਉਂਦੇ ਪਹਿਰੇ ਲੱਗਦੇ ਆ, ਇਹ ਤੇ ਗੁਰਮਤਿ ਦਾ ਕਨਸੈਪਟ ਹੈ ਹੀ ਨਹੀਂ ਕਿਤੇ। ਕਿੱਥੇ ਆ ਗੁਰੂ ਗ੍ਰੰਥ ਸਾਹਿਬ 'ਚ ਇਦਾਂ ਦਾ ਆਈਡੀਆ ਇੱਕ ਵੀ? ਇਹ ਤੇ ਮੁਸਲਮਾਨਾਂ ਦਾ ਸੀਗਾ, ਉਹਨਾਂ ਦੇ ਆਉਂਦੇ ਆ ਮੋਢਿਆਂ ਤੇ ਬੈਠੇ ਆ ਉੱਤੇ ਚੜ੍ਹ ਕੇ, ਕਦੀ ਫਰਿਸ਼ਤੇ ਬੈਠੇ ਆ, ਕਦੀ ਕਿਤੇ ਆ। ਇਹਨਾਂ ਨੇ ਉਹ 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 ਮੰਨਦੇ ਆ ਵੀ ਜਿਹੜੇ ਇਸਲਾਮ 'ਚ ਜਿਹੜੇ ਸ਼ਹੀਦ ਹੋਣ ਜਾਂ ਸਿੱਧੇ ਫਰਿਸ਼ਤੇ ਜਾਂਦੇ, ਸਿੱਧੇ ਜੰਨਤ ਜਾਂਦੇ ਆ।
ਉਹ ਉਹਨਾਂ ਦਾ ਕਨਸੈਪਟ ਵਾ।
ਉਹੀ ਹੁਣ ਜਿੱਦਾਂ ਆਪਣੇ ਆਪਣੇ ਇਹ ਨੈਰੇਟਿਵ ਨੂੰ ਪੁਸ਼ ਕਰਦੇ ਆ, ਜਿਵੇਂ ਹੁਣ ਜੇ ਸੋਵਰਨ ਸਟੇਟ ਦੀ ਗੱਲ ਕਰ ਰਹੇ ਆ, ਉਹਦੇ ਵਿੱਚ ਵੀ ਇਹ ਇਹ ਚੀਜ਼ ਨੂੰ ਖਿੱਚ ਕੇ ਲੈ ਆਉਂਦੇ, ਪਤਾ ਨਹੀਂ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਵੀ ਇੰਨੇ ਇੰਨੇ ਕਰੋੜ ਖਾਲਸਾ ਆਊਗਾ। ਉਹ ਪਤਾ ਨਹੀਂ ਉੱਥੇ।
ਉਹ ਉਹ ਤਾਂ ਸਾਰੀਆਂ ਕੂਕਿਆਂ ਵਾਲੇ ਲਿਖੀਆਂ ਯਾਰ, ਉਹ ਤਾਂ ਕੂਕੇ ਕੂ- ਕੂਕਿਆਂ ਨੇ ਲਿਖਾਈ ਆ ਉਹ ਸੌ ਸਾਲਾ ਸਾਖੀ।
ਹਾਂ, ਉਹੀ ਵੀ ਉਹ- ਉੱਥੇ ਆ ਕੇ ਵੀ ਉੱਥੇ ਆਪ ਆਉਣਾ, ਗੁਰੂ ਸਾਹਿਬ ਨੇ ਏਦਾਂ ਕਰਨੀ ਆ, ਆਹ ਕਰ ਦੇਣਾ, ਉਹ ਚੀਜ਼ਾਂ ਫਿਰ ਉਹਨਾਂ ਜੋੜ ਕੇ।
ਹਾਂ, ਉਹ ਤਾਂ ਫਿਰ ਗੁਰੂ ਸਾਹਿਬ ਨੇ ਆਉਣਾ ਤੇ ਨੇਕ ਕਲੰਕ ਵੀ ਆਉਣਾ ਉੱਥੇ, ਤੇ ਫਿਰ ਕਲਕੀ ਅਵਤਾਰ ਵੀ ਵਿਸ਼ਨੂੰ ਦਾ ਅਖੀਰ 'ਚ। ਮਤਲਬ ਇਹ ਮੰਨਦੇ ਆ ਵੀ ਕੋਈ ਕਸਰ ਰਹਿ ਗਈ ਆ, ਸਿੱਖ ਗੁਰੂ ਸਾਹਿਬਾਂ ਕੋ ਕੁਛ ਅਸਲੀ ਗੱਲ ਨਹੀਂ ਹੋਈ ਆ ਅਜੇ, ਕੁਛ ਐਕਚੁਅਲੀ ਕੰਮ ਕਰਨਾ ਕਿਸੇ ਹੋਰ ਨੇ ਆਉਣਾ।
ਉਹੀ ਗੱਲ ਆ ਵੀ ਅਹ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਸੀਗੇ ਵੀ ਜਿਹੜੇ ਇਹ ਚੀਜ਼ਾਂ ਸਾਡੇ ਪਰਿਵਾਰਾਂ ਚੋਂ ਨਿਕਲੀਆਂ ਆ, ਭਾਵੇਂ ਕਈ ਬੰਦਾ ਪੜ੍ਹਿਆ ਨਾ ਪੜ੍ਹਿਆ ਹੋਵੇ ਇਹ ਚੀਜ਼ਾਂ ਨੂੰ, ਪਰ ਜਦੋਂ ਉਹ ਬੰਦੇ ਦੇ ਕੰਨ ਦੇ ਵਿੱਚ ਗੱਲ ਪੈਂਦੀ, ਉਹਨੂੰ ਆਪਣੇ ਆਪ ਨੂੰ ਇਹ ਗੱਲ ਮਹਿਸੂਸ ਹੋ ਜਾਂਦੀ, ਨਹੀਂ ਵੀ ਯਾਰ ਆਹ ਬੰਦਾ ਇੱਥੇ ਗਲਤ ਗੱਲ ਕਰ ਰਿਹਾ, ਇਹ ਤਾਂ ਸਾਡੀਆਂ ਚੀਜ਼ਾਂ ਨਹੀਂ ਹੈਗੀਆਂ।
ਹਾਂ। ਹਾਂ, ਆਈ ਨੋ। ਇਹ ਕੀ ਕੀਤਾ ਇਹਨਾਂ ਨੇ ਪਿਛਲੇ, ਇਹਨਾਂ ਨੇ ਪਹਿਲਾਂ ਬਹੁਤ ਜ਼ੋਰ ਲਾਇਆ ਤੇ ਸੌ ਕੁ ਸਾਲ ਦਾ ਨਾ ਇਹ ਇਹ ਬੈਕਫੁੱਟ ਤੇ ਸੀਗੇ ਆ। ਹੁਣ ਵੀਹ ਸਾਲਾਂ ਤੋਂ ਫੇਰ ਇਹਨਾਂ ਨੂੰ ਹਵਾ, ਜਦੋਂ ਤੋਂ ਵਾਜਪਾਈ ਦੀ ਸਰਕਾਰ ਬਣੀ ਸੀ ਉਦੋਂ ਬਾਅਦ ਇਹਨਾਂ ਨੂੰ ਸਪੋਰਟ ਮਿਲੀ, ਉਦੋਂ ਤੋਂ ਬਾਅਦ ਇਹ ਸਾਰੇ ਦੁਬਾਰਾ ਫਿਰ ਲਾਈਨ ਵੈਬਸਾਈਟਾਂ ਬਣਾਈਆਂ, ਬਾਹਰ ਬੰਦੇ ਆਉਣ ਡੇ ਆ, ਹੋਰ ਹੋਣ ਡੇ ਆ, ਇਹ ਸਾਰੇ ਸਪਾਂਸਰਡ ਹੋਣ ਡੇ ਫਿਰ ਦੁਬਾਰਾ ਬੰਦੇ। ਨਹੀਂ ਤੇ ਅ, ਪਿਛਲੇ ਜਦੋਂ ਤੋਂ ਸ਼੍ਰੋਮਣੀ ਕਮੇਟੀ ਬਣੀ, ਹੋਰ ਬਥੇਰੀਆਂ ਉਹਨਾਂ ਕੋ ਉਹਨਾਂ ਦੀਆਂ ਵੀ ਕੁਛ ਹੈਗੀਆਂ ਛੋਟੀਆਂ ਮੋਟੀਆਂ ਗਲਤੀਆਂ, ਪਰ ਇਹ ਤਾਂ ਫੰਡਾਮੈਂਟਲ ਜਿਹੜੀ ਸਾਡੀ ਫਿਲਾਸਫੀ ਆ, ਥਿਆਲੋਜੀ ਆ, ਜਿਹੜੀ ਸਾਡਾ ਇਸ਼ਟ ਵਾ, ਉਹੀ ਬਦਲੀ ਜਾ ਰਹੇ ਆ। ਇਹ ਤਾਂ ਮੁੱਢ ਤੇ ਹੀ ਆਹ ਵਾਰ ਕਰੀ ਜਾਂਦੇ ਆ, ਕੋਰ ਪ੍ਰਿੰਸੀਪਲ ਤੇ ਹੀ। ਤੇ।
ਅੱਛਾ।